ਸੈਮੀਫਾਈਨਲ ਆਮ ਆਦਮੀ ਪਾਰਟੀ ਨੇ ਜਿੱਤ ਲਿਆ ਹੈ ਹੁਣ ਬਾਰੀ ਹੈ ਤੇ ਫਾਈਨਲ ਦੀ 2027 ਦਾ ਫਾਈਨਲ ਵੀ ਆਮ ਆਦਮੀ ਪਾਰਟੀ ਹੀ ਜیتےਗੀ ਤਰੰਤਰੰਦੀ ਜਿਮਣੀ ਚੋਣ ਆਮ ਆਦਮੀ ਪਾਰਟੀ ਵੱਲੋਂ ਜਿੱਤ ਲਈ ਗਈ ਹੈ ਇਸ ਮਗਰੋਂ ਬਟਾਰਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਰਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਦੀ ਟੀਮ ਵੱਲੋਂ ਜਸ਼ਨ ਮਨਾਇਆ ਗਿਆ ਇਸ ਮੌਕੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਲੀਡਰ ਅਤੇ ਵਰਕਰ ਮੌਜੂਦ ਰਹੇ ਸਭ ਤੋਂ ਪਹਿਲਾਂ ਨਹਿਰੂ ਗੇਟ ਇਕੱਠੇ ਹੋ ਕੇ ਬਟਾਲਾ ਸ਼ਹਿਰ ਦਾ ਇੱਕ ਰੈਲੀ ਦੇ ਰੂਪ ਵਿੱਚ ਚੱਕਰ ਲਗਾਇਆ ਗਿਆ ਗਾਂਧੀ ਚੌਂਕ ਵਿੱਚ ਆਤਿਸ਼ਵਾਜੀ ਕੀਤੀ ਗੱਲਬਾਤ ਦੌਰਾਨ ਮਾਰਕੀਟ ਕਮੇਟੀ ਬਟਾਲਾ ਦੇ ਚੇਅਰਮੈਨ ਮਾਨਿਕ ਮਹਿਤਾ ਨੇ ਕਿਹਾ ਕਿ ਸ਼ੈਰੀ ਕਲਸੀ ਜੋ ਬਟਾਲਾ ਦੇ ਵ代ਕ ਨੇ ਉਹ ਅੱਜ ਤੱਕ ਜਿੱਥੇ ਵੀ ਗਏ ਨੇ ਉਹਨਾਂ ਨੇ ਹਮੇਸ਼ਾ ਜਿੱਤ ਹੀ ਹਾਸਲ ਕੀਤੀ ਹੈ ਅਸੀਂ ਸ਼ੈਰੀ ਕਲਸੀ ਦੇ ਨਾਲ ਹਮੇਸ਼ਾ ਰਹਿੰਦੇ ਹਾਂ ਉਹਨਾਂ ਨਾਲ ਰਹਿ ਕੇ ਲੋਕਾਂ ਦੇ ਵਿੱਚ ਵਿਚਰਦੇ ਹਾਂ ਆਮ ਆਦਮੀ ਪਾਰਟੀ ਨੇ ਲੋਕਾਂ ਦੇ ਆਧਾਰ ਤੇ ਵੋਟਾਂ ਮੰਗੀਆਂ ਨੇ ਅਤੇ ਪੰਥਕ ਹਲਕਾ ਜੋ ਲੋਕ ਆਖਦੇ ਸਨ ਉਹਨਾਂ ਨੂੰ ਇਹ ਗੱਲ ਸਾਬਤ ਹੋ ਗਈ ਹੈ ਕਿ ਲੋਕ ਕੰਮ ਦੇ ਆਧਾਰਿਤ ਵੋਟਾਂ ਪਾਉਂਦੇ ਨੇ ਨਾ ਕਿ ਕਿਸੇ ਧਾਰਮਿਕ ਪੱਖ ਤੇ ਲੋਕ ਵੋਟਾਂ ਪਾਉਂਦੇ ਨੇ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਦੇ ਲੱਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਦੇਖੋ ਜੀ ਅੱਜ ਇਹ ਬੜਾ ਭਾਗਾ ਵਾਲਾ ਦਿਨ ਹੈ ਔਰ ਬੜਾ ਖੁਸ਼ੀ ਵਾਲਾ ਦਿਨ ਹੈ ਕੋਈ ਇਤਿਹਾਸ ਦੇ ਸੁਨਹਿਰੀ ਅਖਰੇ ਜੀ ਵੀ ਲਿਖਿਆ ਗਿਆ ਹੈ ਪੰਜਾਬ ਦੇ ਵਿੱਚ ਜਿਹੜਾ ਸੈਮੀਫਾਈਨਲ ਜਿਹੜੇ ਕਾਂਗਰਸ ਜਿਹੜੇ ਕਾਲੀ ਦਲ ਮੋਚਾ ਚੁਗ ਚੁਗ ਕਹਿੰਦੇ ਕਿ ਸੈਮੀਫਾਈਨਲ ਦੇ ਵੇਖਾਂਗੇ ਤੇ ਅੱਜ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹਿੱਕ ਦੇ ਵਿੱਚ ਨਾਰਾ ਲਾ ਕੇ ਦੇ ਦੱਸਤਾ ਕਿ ਸੈਮੀਫਾਈਨਲ ਵੀ ਆਮ ਆਦਮੀ ਪਾਰਟੀ ਆ ਤੇ ਫਾਈਨਲ ਵੀ ਮਾਜੋਬ ਸੀਐਮ ਸਾਹਿਬ ਭਗਤ ਮਾਜੀ ਦੇ ਕਿਰਿਯਾ ਸਰ ਮਤਕਲ ਕਹਿੰਦਾ ਪਰ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮ ਦੇਖੇ ਆਮ ਆਦਮੀ ਪਾਰਟੀ ਦੇ ਜੋ ਐਮਐਲਏ ਸਾਹਿਬ ਜੋ ਸਾਡੇ ਸੀਐਮ ਸਾਹਿਬ ਉਹ ਖਾਸ ਤੌਰ ਤੇ ਜੋ ਸਾਡੇ ਮਾਜੋਬ ਅਮਰਸ਼ੇਰ ਸਿੰਘ ਸ਼ਹਿਰੀ ਗੱਲ ਸੀ ਜੋ ਉਹ ਅੱਗੇ ਅਟੂਟ ਮਿਹਤ ਰਹੀ ਉੱਥੇ ਉਸ ਸਭ ਮਿਹਨਤ ਨੂੰ ਸਲਾਮ ਹੈ ਕਿਉਂਕਿ ਅਸੀਂ 3 ਹਫ਼ਤੇ ਉੱਥੇ ਲਾ ਕੇ ਆਏ ਔਰ ਮਾਨਜੋਗ ਐਮਐਲਏ ਸਾਹਿਬ ਸਵੇਰੇ 7 ਵਜੇ ਉੱਠ ਕੇ ਪਹਿਲੇ ਲੋਕਾਂ ਨੂੰ ਮਿਲਦੇ ਸੀਗੇ 8:30 8:30 9:00 ਵਜੇ ਨਾਲ ਤਰੰਤਾ ਨਾਲ ਕੰਮ ਕਰਦੇ ਸੀਗੇ ਉਸ ਤੋਂ ਬਾਅਦ ਸਾਰਾ ਦਿਨ ਉੱਥੇ ਬਿਤਾ ਕੇ ਰਾਤੀ 11 ਵਜੇ ਘਰ ਪਰਤਣਾ ਔਰ ਡੇਲੀ ਸ਼ੈਡਿਊਲ ਉਹਦਾ 1 ਮਹੀਨਾ ਉੱਤੇ ਸੀਗਾ ਔਰ ਇਹ ਚੀਜ਼ ਦਾ ਬੜਾ ਮਾਣ ਮਹਿਸੂਸ ਹੁੰਦਾ ਕਿ ਬਟਾਲਾ ਵਾਸੀਓ ਕਿ ਤੁਸੀਂ ਇੱਕ ਆਮ ਜਿਹੇ ਘਰ ਦੇ ਨੌਜਵਾਨ ਨੂੰ ਐਮਐਲਏ ਬਣਾਇਆ ਤੇ ਅੱਜ ਉਹ ਐਮਐਲਏ ਪੂਰੇ ਪੰਜਾਬ ਦੇ ਵਿੱਚ ਗੱਜਰਿਆ ਪੂਰੇ ਪੰਜਾਬ ਦੇ ਵਿੱਚ ਬਟਾਲੇ ਸ਼ਹਿਰ ਦਾ ਨਾਮ ਕਿਉਂਕਿ ਜਿੱਥੇ ਵੀ ਡਿਊਟੀ ਲੱਗੀ ਆ ਉਹਨਾਂ ਦੀ ਮਾਜੋਕ ਸੀਐਮ ਸਾਹਿਬ ਭਗਵੰਤ ਮਾਜ ਜੀ ਕੇਜਵਲ ਸਾਹਿਬ ਨੇ ਜਿੱਥੇ ਵੀ ਡਿਊਟੀ ਲਾਈ ਹੈ ਚਾਹੋ ਜਲੰਧਰ ਸੀਗਾ ਚਾਹੇ ਉਹ ਬਿਆਰੇ ਸੀਗਾ ਚਾਹੇ ਉਹ ਸਾਡਾ ਡੇਰਾਪਾਪਾ ਨਾ ਸੀਗਾ ਜਿੱਥੇ ਵੀ ਡਿਊਟੀ ਆ ਲਾਈ ਆ ਉਹਨਾਂ ਨੇ ਪੱਤਰਾ ਜਾਰੀ ਕਰਕੇ ਸੀਐਮ ਸਾਹਿਬ ਦੀ ਝੋਲੀ ਚ ਪਾਇਆ ਹੋਰ ਇਹਦੀ ਗੱਲ ਕੀਤੀ ਜਾਵੇ ਜਿੱਤ ਦੇ ਆਏ ਬੜੀ ਵੱਡੀਆਂ ਦੇਖੋ ਜੀ ਇਹ ਲੀਡ ਇਤਿਹਾਸਿਕ ਲੀਡ ਆ ਕਿ 12000 ਤੇ 91 ਵੋਟਰਾਂ ਦਾ ਲੀਡ ਲੈ ਕੇ ਜਿੱਤੇ ਨੇ ਔਰ ਇਹ ਮਾਣੀ ਮੋਟੀ ਗੱਲ ਨਹੀਂ ਹੈ ਕਿ ਉੱਥੇ ਕਾਲੀ ਦਲ ਦੇ ਦੋ ਤਰੰਦਰ ਲੀਡਰ ਹੋਣ ਕਾਂਗਰਸ ਪਾਰਟੀ ਜਿਹੜਾ ਰਹੀ ਵਿਚਾਰੀ ਪਿੱਛੇ ਗਈ ਉਹਨਾਂ ਨੇ ਚਲੋ ਕਾਫੀ ਜ਼ੋਰ ਲਾਇਆ ਲੋਕਾਂ ਨੇ ਪਰ ਉਹ ਸਾਡੇ ਬਣਗ ਸਾਹਿਬ ਨੇ ਬੜਾ ਅੱਛਾ ਬਿਆਨ ਦਿੱਤਾ ਜਿੱਤੇ ਕਰਕੇ ਵੀ ਉਹ ਲੋਕਾਂ ਨੇ ਬੜਾ ਫਤਵਾ ਦੇ ਤਾੜ ਲੋ ਇਹੀ ਹਾਲ ਮੈਂ ਇਹ ਨਹੀਂ ਕਹਿੰਦਾ ਕਿ ਹਾਂ ਵੀ ਪਾਰਟੀਆਂ ਦਾ ਇਹੀ ਹਾਲ ਰਿਵੈਤੀ ਲੀਡਰਾਂ ਦਾ ਹੋਣਾ 27 ਦੇ ਵਿੱਚ ਜਿਹੜੇ ਭੰਡੀ ਪ੍ਰਚਾਰ ਕਰਦੇ ਨੇ ਕਿਉਂਕਿ ਅਸੀਂ ਉਹ ਉਹ ਲੋਗਿਆ ਸਾਡੀ ਉਹ ਪਾਰਟੀਆ ਜਿਹੜੇ ਕੰਮ ਦੇ ਨਾਤੇ ਵੋਟ ਮੰਗਦੀ ਹੈ ਚੰਮ ਦੇ ਨਾਤੇ ਵੋਟ ਨਹੀਂ ਮੰਗਦੀ ਅਸੀਂ ਕੰਮ ਕਰਕੇ ਦਿਖਾਇਆ ਲੋਕਾਂ ਨੂੰ ਇਹ ਲਾਰੇ ਚ ਨਹੀਂ ਰੱਖਿਆ ਇਦਾਂ ਦੀ ਮਿਹਨਤ ਰਹੀ ਕਿਦਾਂ ਦਾ ਨਤੀਜਾ ਇਸ ਸਾਰੀ ਦੀ ਸਾਰੀ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਟੀਮ ਜਿਨ੍ਹਾਂ ਨੇ ਦਿਨ ਰਾਤ ਉੱਥੇ ਕੀਤਾ ਉਹਨਾਂ ਦੇ ਇੱਕ ਇਸ਼ਾਰੇ ਤੇ ਸਵੇਰੇ ਉੱਥੇ ਜਾਂਦੇ ਸੀ ਸ਼ਾਮ ਨੂੰ ਆ ਜਾਂਦੇ ਸੀ ਉਹਨਾਂ ਦੀ ਅੰਤ ਤੱਕ ਮਿਹਨਤ ਸਦਕਾ ਤੇ ਭਗਵੰਤ ਮਾਨ ਜੀ ਦੇ ਕੀਤੇ ਕੰਮ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੇ ਤਰਨ ਤਰਨ ਦੇ ਲੋਕਾਂ ਨੇ ਮੋਹਰ ਲਾ ਕੇ 12000 ਦੀ ਲੀਡ ਨਾਲ ਉੱਥੇ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਥ 'ਚ ਇੱਕ ਵਾਰ ਫੇਰ ਫਤਵਾ ਦੇ ਦਿੱਤਾ ਕੀ ਦੇਖਦੇ ਜਿਹੜੀ ਲੀਡ ਹੈ ਲੀਡ ਬਹੁਤ ਵਧੀਆ ਲੀਡ ਆ ਔਰ ਜਿਹੜੀ ਜਿਮਨੀ ਜ਼ੋਨ ਦੇ ਵਿੱਚ ਇੰਨੀ ਵੱਡੀ ਲੀਡ ਹੋਣੀ ਬਹੁਤ ਵਧੀਆ ਕਿਉਂਕਿ ਸਾਰੇ ਕਹਿੰਦੇ ਸੀ ਪੰਥਕ ਹਲਕਾ ਪੰਥਕ ਹਲਕਾ ਪਰ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਇਆ ਔਰ ਉਹਨਾਂ ਦੇ ਕੰਮਾਂ ਤੇ ਮੋਹਰ ਲਾਈ ਆ ਸਾਡੇ એનਰਜੈਟਿਕ ਐਮ ਐਲ ਏ ਸਰਦਾਰ ਅਮਨਸ਼ੀਰ ਸ਼ੈਰੀ ਕਲਸੀ ਜਿੱਥੇ-ਜਿੱਥੇ ਵੀ ਗਏ ਨੇ ਇਲੈਕਸ਼ਨ ਪਾਈ ਇਲੈਕਸ਼ਨ ਤੇ ਜਿੱਤਾਂ ਨੇ ਉਹਨਾਂ ਦੇ ਕਦਮ ਚੁੰਮੇ ਨੇ ਔਰ ਉਹਨਾਂ ਦੇ ਕਰਕੇ ਹੀ ਅੱਜ ਉਹਨਾਂ ਦੀ ਟੀਮ ਨੇ ਮਿਹਨਤ ਕਰਕੇ ਇਸ ਲੀਡ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ